ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਬਹੁਤ ਵਧੀਆ ਹੋਣ ਵਾਲੀ ਆ। ਤੇ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਜੀ ਪਿੰਡ ਸੂਸਾਂ, ਅੱਜ ਤੋਂ ਮੇਲਾ ਸ਼ੁਰੂ ਆ। ਸੋ ਕਰਾਉਂਦੇ ਆ ਦਰਸ਼ਨ, ਨਾਲੇ ਧੰਨ ਧੰਨ ਬਾਬਾ ਜਵਾਹਰ ਦਾਸ ਜੀ, ਉਹਨਾਂ ਬਾਰੇ ਕਰਾਂਗੇ ਗੱਲਬਾਤ ਤੇ ਚੱਲਦੇ ਆ। ਤੇ ਅੱਜ ਘੋੜਾ ਆਪਣਾ ਆਹ ਘਰੇ ਰਹੂਗਾ, ਦੂਜਾ ਘੋੜਾ ਲੈ ਕੇ ਚੱਲਾਂਗੇ ਕਿਉਂਕਿ ਸਤਵੀਰ ਸਿੰਘ ਅੱਜ ਘਰੇ ਆ ਤੇ ਸੰਡੇ ਦਾ ਦਿਨ ਆ। ਤੇ ਨਾਲ ਆਪਣੇ ਜਾ ਰਿਹਾ ਹਰਪ੍ਰੀਤ ਸਿੰਘ, ਉਹਨੂੰ ਚੱਕਦੇ ਆ। ਲਓ ਜੀ, ਗੁਰਦੁਆਰਾ ਸਾਹਿਬ ਆਪਾਂ ਮਹਾਰਾਜ ਨੂੰ ਟੇਕਿਆ ਮੱਥਾ, ਨਤਮਸਤਕ ਹੋਏ। ਤਾਂ ਇਧਰ ਆਪਣਾ ਜਵਾਨ ਹਰਪ੍ਰੀਤ ਸਿੰਘ ਵੀ ਆ ਗਿਆ। ਕਹਿੰਦਾ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਸਿਸਟੈਂਟ, ਹਾਂਜੀ ਹਾਂਜੀ ਮਹਾਰਾਜ ਕਿਰਪਾ, ਅੱਜ ਅਸਿਸਟੈਂਟ ਆਪਣਾ ਇਹ ਆ ਤੇ ਆ ਬੈਗ ਆ ਭਾਈ ਨੂੰ ਫੜਾ ਦੇਣਾ ਆ। ਸੋ ਡਰੋਨ ਵੀ ਨਾਲ ਲੈ ਕੇ ਜਾ ਰਹੇ ਆ। ਸੋ ਸਿਸਟਰ ਜੀ।
ਹਾਂਜੀ, ਚਲੋ ਚਲੋ ਵਾਹਿਗੁਰੂ।
ਲਓ ਜੀ, ਹੁਣ ਤੁਹਾਨੂੰ ਲੈ ਕੇ ਜਾਓਗੇ। ਲਓ ਜੀ, ਆਪਾਂ ਪਹੁੰਚ ਗਏ ਪਿੰਡ ਸੂਸਾਂ ਦਾ। ਦੇਖੋ ਤਿਆਰੀਆਂ ਚੱਲ ਰਹੀਆਂ, ਦੁਕਾਨਦਾਰ ਵੀਰ ਆ ਕੇ ਲੱਗੇ ਹੋਏ ਆ ਆਪਣੀਆਂ ਸਾਡੀਆਂ ਦੁਕਾਨਾਂ ਲਾਉਣ। ਤੇ ਮੇਲਾ ਉਹਦੇ ਦੋ ਦੇ ਵਿੱਚ ਬਹੁਤ ਜ਼ਿਆਦਾ ਭਰਨਾ, ਮੂਹਰੇ ਗੁਰਦੁਆਰਾ ਸਾਹਿਬ ਆ। ਤੇ ਤੁਹਾਨੂੰ ਕਰਾਉਂਦੇ ਆ ਦਰਸ਼ਨ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਪਿੰਡ ਸੂਸਾਂ ਵਾਲਿਆਂ ਦਾ ਡੇਰਾ ਜਿਹੜਾ ਬਣਿਆ ਹੋਇਆ ਗੁਰਦੁਆਰਾ ਸਾਹਿਬ। ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ ਬਿਲਕੁਲ ਅੱਗੇ। ਤੇ ਹੁਣ ਗੱਲ ਕਰਦੇ ਹਾਂ ਬਾਬਾ ਜੀ ਬਾਰੇ। ਰੱਬ ਦੇ ਪਿਆਰਿਆਂ ਦੀ ਗੱਲ ਕਰਨੀ ਕੋਈ ਸੌਖੀ ਗੱਲ ਤਾਂ ਨਹੀਂ, ਪਰ ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕਰ ਰਹੇ ਹਾਂ। ਆਸ ਕਰਦੇ ਹਾਂ ਕਿ ਤੁਸੀਂ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਕਮੈਂਟਾਂ ਵਿੱਚ ਜ਼ਰੂਰ ਲਿਖੋਗੇ। ਧੰਨ ਧੰਨ ਬਾਬਾ ਜਵਾਹਰ ਦਾਸ ਜੀ ਦਾ ਜਨਮ ਪਿੰਡ ਸੂਸਾਂ ਵਿੱਚ ਹੀ ਇੱਕ ਜ਼ਿਮੀਂਦਾਰ ਪਰਿਵਾਰ ਵਿੱਚ ਹੋਇਆ। ਬਾਬਾ ਜੀ ਦੇ ਪਿਤਾ ਦਾ ਨਾਮ ਉੱਤਮ ਦਾਸ ਤੇ ਮਾਤਾ ਜੀ ਦਾ ਨਾਮ ਦਇਆ ਕੌਰ ਸੀ। ਬਾਬਾ ਜੀ ਦੀ ਇੱਕ ਭੈਣ ਤੇ ਇੱਕ ਭਰਾ ਹੋਰ ਵੀ ਸੀ। ਬਾਬਾ ਜੀ ਦੇ ਮਾਤਾ ਪਿਤਾ ਬਚਪਨ ਵਿੱਚ ਹੀ ਅਕਾਲ ਚਲਾਣਾ ਕਰ ਗਏ ਸੀ ਤੇ ਉਸ ਤੋਂ ਬਾਅਦ ਭੈਣ ਦਾ ਵਿਆਹ ਬਾਬਾ ਜੀ ਨੇ ਮਾਨਕੋ ਪਿੰਡ ਵਿੱਚ ਕਰ ਦਿੱਤਾ। ਕੁਝ ਸਮਾਂ ਪੈਣ ਤੇ ਬਾਬਾ ਜੀ ਦਾ ਭਰਾ ਵੀ ਅਕਾਲ ਚਲਾਣਾ ਕਰ ਗਿਆ ਤੇ ਬਾਬਾ ਜੀ ਘਰ ਵਿੱਚ ਇਕੱਲੇ ਰਹਿ ਗਏ। ਬਾਬਾ ਜੀ ਦਾ ਘਰ ਨਿੱਕੀ ਬੀਹੀ ਵਿੱਚ, ਜਿੱਥੇ ਅੱਜਕੱਲ੍ਹ ਚੌਧਰੀ ਦਾ ਘਰ ਹੈ, ਉਸ ਜਗ੍ਹਾ ਤੇ ਹੁੰਦਾ ਸੀ। ਮਾਤਾ ਪਿਤਾ ਦੇ ਸੰਸਾਰ ਛੱਡਣ ਤੋਂ ਬਾਅਦ ਕੋਈ ਵੀ ਇਨਸਾਨ ਚਾਹੇ ਕਿਤਨਾ ਵੀ ਮਾਨਸਿਕ ਤੌਰ ਤੇ ਤਗੜਾ ਹੋਵੇ, ਇੱਕ ਵਾਰ ਤਾਂ ਇਕੱਲਾਪਨ ਖਾਲੀ ਖਾਲੀ ਮਹਿਸੂਸ ਕਰਦਾ ਹੈ। ਇਸ ਤਰ੍ਹਾਂ ਬਾਬਾ ਜੀ ਨਾਲ ਵੀ ਹੋਇਆ। ਇਹਨਾਂ ਦੇ ਤਾਂ ਇੱਕ ਤੋਂ ਬਾਅਦ ਇੱਕ ਸੱਟ ਪਈ ਸੀ। ਇੱਕਦਮ ਮਾਤਾ ਪਿਤਾ ਤੋਂ ਬਾਅਦ ਵੀਰ ਦੀ ਮੌਤ, ਉਸ ਤੋਂ ਬਾਅਦ ਭੈਣ ਦਾ ਵਿਆਹ ਤੇ ਘਰ ਵਿੱਚ ਇਕੱਲੇ ਰਹਿ ਜਾਣਾ। ਹੁਣ ਬਾਬਾ ਜੀ ਬਹੁਤ ਘੱਟ ਕਿਸੇ ਨਾਲ ਗੱਲ ਕਰਦੇ ਸੀ ਤੇ ਪਿੰਡ ਵਾਲੇ ਸਾਰੇ ਉਹਨਾਂ ਨੂੰ ਭਾਈ ਜੀ ਭਾਈ ਜੀ ਕਰਕੇ ਬੁਲਾਉਂਦੇ ਸੀ।
ਤੇ ਬਾਬਾ ਜੀ ਕਈ ਵਾਰ ਆਪਣੇ ਪੂਰਬਲੇ ਕਰਮਾਂ ਦਾ ਜ਼ਿਕਰ ਕਰਦੇ ਆਖਦੇ ਸਨ ਕਿ ਪਹਿਲਾਂ ਮੈਂ 3 ਜਨਮ ਧਰਤੀ ਤੇ ਲਏ ਹਨ ਤੇ ਇਸ ਵਾਰ ਆਪਣਾ ਜਨਮ ਮਰਨ ਦਾ ਚੱਕਰ ਮੁੱਕ ਜਾਣਾ ਹੈ, ਕਿਉਂਕਿ ਪ੍ਰਮਾਤਮਾ ਦੇ ਪਿਆਰਿਆਂ ਨੂੰ ਵੀ ਅਗਲਾ ਪਿਛਲਾ ਸਾਰਾ ਗਿਆਨ ਹੋ ਜਾਂਦਾ ਹੈ। ਇਸ ਲਈ ਬਾਬਾ ਜੀ ਵੀ ਇਹ ਗੱਲਾਂ ਕਰਦੇ ਹੁੰਦੇ ਸਨ। ਤੇ ਪ੍ਰਮਾਤਮਾ ਵੀ ਬਹਾਨੇ ਬਣਾ ਦਿੰਦਾ ਹੈ ਆਪਣੇ ਸੰਤਾਂ ਨੂੰ, ਆਪਣੇ ਪਿਆਰਿਆਂ ਨੂੰ ਪਰਖਣ ਦੀ। ਤੇ ਬਾਬਾ ਜਵਾਹਰ ਦਾਸ ਨਾਲ ਵੀ ਕੁਝ ਅਜਿਹਾ ਹੀ ਹੋਇਆ। ਉਹ ਆਪਣੇ ਘਰ ਵਿੱਚ ਇਕੱਲੇ ਬੈਠੇ ਹੋਏ ਸਨ। ਇੱਕ ਔਰਤ ਆਈ ਜੋ ਬਾਬਾ ਜੀ ਨੇ ਪਹਿਲਾਂ ਕਦੇ ਨਹੀਂ ਸੀ ਦੇਖੀ। ਬਾਬਾ ਜੀ ਨੇ ਉਹਨੂੰ ਸਤਿਕਾਰ ਨਾਲ ਬੈਠਣ ਲਈ ਕਿਹਾ, ਗੱਲਬਾਤ ਸ਼ੁਰੂ ਕੀਤੀ। ਇੱਥੇ ਜ਼ਿਕਰ ਬਣਦਾ ਹੈ ਕਿ ਬਾਬਾ ਜੀ ਦਾ ਸਰੀਰ ਕਾਫੀ ਸੋਹਣਾ ਤੇ ਉੱਚਾ ਲੰਮਾ ਸੀ, ਚੜ੍ਹਦੀ ਜਵਾਨੀ ਸੀ, ਰੰਗ ਵੀ ਗੋਰਾ ਨਿਸ਼ੋਹ ਸੀ। ਉਸ ਔਰਤ ਦੀ ਗੱਲਬਾਤ ਦਾ ਸਿਲਸਿਲਾ ਬਾਬਾ ਜੀ ਨੂੰ ਇੰਦਰ ਜਾਲ ਵੀ ਫਸਾਉਣ ਦਾ ਸੀ, ਪਰ ਬਾਬਾ ਜੀ ਬਦਨਾਮੀ ਦੇ ਡਰ ਤੋਂ ਤੇ ਪ੍ਰਮਾਤਮਾ ਦੇ ਭੈ ਤੋਂ ਆਪਣੇ ਆਪ ਤੇ ਕਾਬੂ ਪਾ ਕੇ ਦਰਵਾਜ਼ੇ ਘਰ ਦੇ ਖੁੱਲ੍ਹੇ ਹੀ ਛੱਡ ਕੇ, ਔਰਤ ਨੂੰ ਘਰੇ ਬੈਠੀ ਛੱਡ ਕੇ ਅੱਜ ਜਿੱਥੇ ਬਾਬਾ ਜੀ ਦਾ ਡੇਰਾ ਹੈ ਉਸ ਜਗ੍ਹਾ ਤੇ ਜਾ ਕੇ ਬੈਠ ਗਏ। ਇੱਥੇ ਬਾਬਾ ਜੀ ਦੀ ਆਪਣੀ 4 ਕਨਾਲ ਜ਼ਮੀਨ ਸੀ ਤੇ ਬਾਕੀ ਜ਼ਮੀਨ ਅੱਜ ਪਿੰਡ ਵਾਲਿਆਂ ਨੇ ਸ਼ਾਮਲਾਟ ਛੱਡ ਕੇ ਵੱਡਾ ਡੇਰਾ ਬਣ ਗਿਆ। ਤੇ ਬਾਬਾ ਜੀ ਨੇ ਇਸੇ ਜਗ੍ਹਾ ਤੇ ਬੈਠ ਕੇ ਬਹੁਤ ਲੰਬੀ ਭਗਤੀ ਕੀਤੀ ਤੇ ਰੱਬ ਨੂੰ ਪਾਇਆ। ਇਸ ਸਥਾਨ ਤੇ ਵੀ ਬਾਬਾ ਜੀ ਨੇ ਇਕੱਲਾ ਬੈਠ ਕੇ ਭਗਤੀ ਨਹੀਂ ਕੀਤੀ, ਚੱਲਦੇ ਚੱਲਦੇ ਫਿਰਦੇ ਭਗਤੀ ਕੀਤੀ ਹੈ। ਸੋ ਜਦੋਂ ਬਾਬਾ ਜੀ ਨੇ ਘਰ ਛੱਡਿਆ ਤਾਂ ਇੱਕ ਵੀ ਚੀਜ਼ ਘਰ ਤੋਂ ਨਹੀਂ ਲਿਆਂਦੀ। ਆਪਣੇ ਹੱਥਾਂ ਦੇ ਨਾਲ ਇੱਥੇ ਕੱਖਾਂ ਦੀ ਛੰਨ ਬਣਾਈ ਤੇ ਉਹਦੇ ਵਿੱਚ ਰਹਿਣਾ ਸ਼ੁਰੂ ਕੀਤਾ ਤੇ ਨਾਲ ਹੀ ਆਪਣੇ ਹੱਥੀਂ ਇੱਕ ਖੂਹੀ ਕੱਢੀ ਜਿਸ ਵਿੱਚੋਂ ਬਾਬਾ ਜੀ ਪਾਣੀ ਵਰਤਦੇ ਸਨ। ਤੇ ਅੱਜ ਕੱਲ੍ਹ ਉਸ ਖੂਹੀ ਦੇ ਵਿੱਚ ਇੱਕ ਬਿਜਲੀ ਵਾਲੀ ਮੋਟਰ ਲੱਗੀ ਹੋਈ ਜੋ ਡੇਰੇ ਦੇ ਅੰਦਰ ਹੀ ਹੈ। ਇੱਥੇ ਦੱਸਣਯੋਗ ਗੱਲ ਇਹ ਵੀ ਹੈ, ਅੱਜ ਜਿੱਥੇ ਅਸੀਂ ਇਸ਼ਨਾਨ ਕਰਦੇ ਹਾਂ ਉਹ ਜੋ ਸਰੋਵਰ ਹੈ ਉਹ ਵੀ ਬਾਬਾ ਜੀ ਨੇ ਆਪਣੇ ਹੱਥੀਂ ਪੱਟਿਆ ਤੇ ਫਿਰ ਬਾਬਾ ਜੀ ਨੇ ਉਸ ਦੇ ਚਾਰੇ ਪਾਸੇ ਬੋਹੜ, ਬੇਰੀਆਂ, ਪਿੱਪਲ ਯਾਨੀ ਹਰ ਕਿਸਮ ਦੇ ਦਰਖਤ ਲਾਉਣੇ ਸ਼ੁਰੂ ਕੀਤੇ। ਤੇ ਇਹ ਬਾਬਾ ਜੀ ਨੇ ਜੋ ਸੇਵਾ ਹੈ ਸਾਰੀ ਆਪਣੇ ਹੱਥੀਂ ਕੀਤੀ। ਜਦੋਂ ਬਾਬਾ ਜੀ ਦੀ ਖੁਰਾਕ ਬਾਰੇ ਗੱਲ ਕਰਦੇ ਹਾਂ ਤਾਂ ਬਾਬਾ ਜੀ ਨੇ 12 ਸਾਲ ਅਲੂਣੀ ਕੜ੍ਹੀ ਖਾਧੀ ਤੇ ਬਾਅਦ ਵਿੱਚ ਵੀ ਬਾਬਾ ਜੀ ਨੇ ਬਹੁਤ ਘੱਟ ਪ੍ਰਸ਼ਾਦਾ ਛਕਣਾ। ਤੇ ਬਾਬਾ ਜੀ ਦੀ ਸੇਵਾ ਦੀ ਗੱਲ ਕਰੀਏ ਤਾਂ ਕਿਆ ਬਾਤ ਹੈ, ਇੰਨੀ ਵੱਡੀ ਮਹਾਨ ਹਸਤੀ ਹੋਣ ਤੋਂ ਬਾਵਜੂਦ ਵੀ ਬਾਬਾ ਜੀ ਸਾਰੇ ਪਿੰਡ ਦੇ ਡੰਗਰਾਂ ਦੀ ਸੇਵਾ ਕਰਿਆ ਕਰਦੇ ਸਨ। ਉਸ ਵੇਲੇ ਲੋਕ ਇੱਥੇ ਜਿੱਥੇ ਹੁਣ ਡੇਰਾ ਹੈ ਖੁੱਲ੍ਹੇ ਡੰਗਰ ਛੱਡ ਕੇ ਜਾਂਦੇ ਸਨ। ਜ਼ਮੀਨ ਦੀ ਇੰਨੀ ਕਦਰ ਨਹੀਂ ਸੀ ਜਿੰਨੀ ਹੁਣ ਹੈ। ਜ਼ਮੀਨ ਆਮ ਪਈ ਰਹਿੰਦੀ ਸੀ। ਪਿੰਡ ਦੇ ਲੋਕ ਦੱਸਦੇ ਹਨ ਕਿ ਬਾਬਾ ਜੀ ਨੇ ਜਵਾਨੀ ਬਾਰੇ ਬੈਠ ਕੇ ਭਗਤੀ ਨਹੀਂ ਕੀਤੀ, ਤੁਰਦੇ ਫਿਰਦੇ ਸਤਨਾਮ ਵਾਹਿਗੁਰੂ ਦਾ ਜਾਪ ਕੀਤਾ। ਉਹਨਾਂ ਦਾ ਵਿਚਾਰ ਸੀ ਕਿ ਭਗਵਾਨ ਦਾ ਨਾਮ ਕੋਈ ਵੀ ਰੱਖੋ, ਲੇਕਿਨ ਜਾਪ ਮਨ ਨਾਲ ਹੋਣਾ ਚਾਹੀਦਾ ਹੈ। ਵਾਹਿਗੁਰੂ ਨਾਮ ਅੱਲਾ ਕਰਤਾਰ ਕਰਨਹਾਰ ਬਖਸ਼ਣਹਾਰ ਪਾਲਣਹਾਰ, ਕੁਝ ਵੀ ਜਪੋ ਮਨ ਨਾਲ ਜਪੋ।
ਮਨ ਨਾਲ ਸੇਵਾ ਸਿਮਰਨ ਅਗਰ ਕੀਤਾ ਜਾਵੇ ਤਾਂ ਇਸ ਦੀ ਕੋਈ ਕੀਮਤ ਅਦਾ ਨਹੀਂ ਕਰ ਸਕਦਾ। ਭਗਵਾਨ ਔਰ ਉਸ ਦੀ ਬਣਾਈ ਹੋਈ ਲੁਕਾਈ ਵੀ ਸੰਤਾਂ ਦੇ ਦਰ ਤੇ ਨਮਸਕਾਰ ਕਰਦੇ ਹਨ। ਸੰਤ ਬਾਬਾ ਜਵਾਹਰ ਦਾਸ ਜੀ ਵੀ ਰੱਬ ਦੀ ਬਣਾਈ ਹੋਈ ਲੁਕਾਈ ਨੂੰ ਰੱਬ ਸਮਝਦੇ ਸਨ ਤੇ ਬਾਬਾ ਜੀ ਪਾਸ ਹਰ ਵਰਗ, ਹਰ ਮਜ਼ਹਬ ਦੇ ਲੋਕ ਆ ਕੇ ਬੈਠਦੇ ਸਨ ਤੇ ਉਹਨਾਂ ਕੋਲੋਂ ਸਿੱਖਿਆ ਪ੍ਰਾਪਤ ਕਰਦੇ ਸਨ। ਔਰ ਬਾਬਾ ਜੀ ਡੇਰੇ ਵਿੱਚ ਆਈਆਂ ਸੰਗਤਾਂ ਦੀ ਆਪਣੇ ਹੱਥੀਂ ਸੇਵਾ ਕਰਦੇ ਸਨ। ਜੇ ਕੋਈ ਰਾਹਗੀਰ ਮੁਸਾਫਰ ਉਸ ਸਮੇਂ ਵਿੱਚ ਰਾਤ ਕੱਟਣ ਲਈ ਡੇਰੇ ਵਿੱਚ ਰੁਕਦਾ ਤਾਂ ਬਾਬਾ ਜੀ ਆਪ ਅੰਨ ਪਾਣੀ ਦੀ, ਦੁੱਧ ਦੀ ਸੇਵਾ ਆਪਣੇ ਹੱਥੀਂ ਉਸ ਵਿਅਕਤੀ ਦੀ ਕਰਦੇ ਸਨ। ਔਰ ਇਹ ਸੇਵਾ ਬਾਬਾ ਜੀ ਉਸ ਵਕਤ ਤੱਕ ਕਰਦੇ ਰਹੇ ਜਦੋਂ ਤੱਕ ਸਰੀਰ ਕੰਮ ਕਰਨ ਦੇ ਯੋਗ ਸੀ। ਉਸ ਤੋਂ ਬਾਅਦ ਆਪਣੀ ਰਸਨਾ ਦੁਆਰਾ ਵੀ ਲੋਕਾਂ ਦੀ ਭਲਾਈ ਹੀ ਕਰਦੇ ਰਹੇ। ਬਾਬਾ ਜੀ ਆਪਣੀ ਜ਼ਬਾਨੀ ਕਿਹਾ ਕਰਦੇ ਸਨ ਕਿ ਸੇਵਾ ਨਿਸ਼ਕਾਮ ਹੋਣੀ ਚਾਹੀਦੀ ਹੈ। ਜੇ ਸੇਵਾ ਕਰਕੇ ਉਸ ਦੀ ਕੀਮਤ ਲੈ ਲਈ ਤਾਂ ਸੌਦਾ ਹੋਇਆ। ਸੇਵਾ ਤਨ ਮਨ ਧਨ ਨਾਲ ਕਰੋ, ਇਸ ਤਰ੍ਹਾਂ ਦੀ ਸੇਵਾ ਨਾ ਕਰੋ ਧਨ ਦੀ ਕਿ ਬਾਬਾ ਜੀ ਮੇਰੀ 1 ਲੱਖ ਦੀ ਲਾਟਰੀ ਨਿਕਲ ਜਾਵੇ ਤਾਂ ਮੈਂ 1.25 ਰੁਪਏ ਦਾ ਪ੍ਰਸ਼ਾਦ ਕਰਾਵਾਂਗਾ। ਦੂਜੇ ਪਾਸੇ ਬਾਬਾ ਜੀ ਜੇ ਮੇਰਾ ਲੜਕਾ ਹੋ ਜਾਵੇ ਮੈਂ ਬੂਟਾ ਚੜਾਵਾਂਗੀ। ਬਾਬਾ ਜੀ ਆਖਦੇ ਸਨ, ਇੱਕ ਚੁਟਕੀ ਮਿੱਟੀ ਲੈ ਕੇ ਵਿੱਚ ਇੱਕ ਤੀਲਾ ਗੱਡ ਕੇ ਉਸ ਨੂੰ ਕਾਗਜ਼ ਦੇ ਫੁੱਲ ਲਾ ਕੇ ਇਸ ਨੂੰ ਔਰਤਾਂ ਦੁਨਿਆਵੀ ਲੋਕ ਬੂਟਾ ਕਹਿ ਆਖਦੇ ਹਨ ਤੇ ਰੱਬ ਕੋਲੋਂ ਇੰਨੀਆਂ ਵੱਡੀਆਂ ਦਾਤਾਂ ਮੰਗਦੇ ਹਨ। ਬਾਬਾ ਜੀ ਆਮ ਹੀ ਗੁਰਬਾਣੀ ਦਾ ਇਹ ਸ਼ਬਦ ਜ਼ਰੂਰ ਉਚਾਰਦੇ ਸਨ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਭ ਮੁੱਕਦੀ। ਬਾਬਾ ਜੀ ਆਮ ਹੀ ਆਖਦੇ ਸਨ, ਸਰੀਰ ਨਾਲ ਸੇਵਾ ਹੁੰਦੀ ਹੈ, ਸਭ ਕੁਝ ਪੈਸਾ ਨਹੀਂ ਹੁੰਦਾ। ਇਸ ਤਰ੍ਹਾਂ ਨਾ ਕਰੋ ਕਿ ਮਤਲਬ ਵਾਲੇ ਦੀ ਹੀ ਸੇਵਾ ਕਰਨੀ ਹੈ। ਜਿਹੜਾ ਪਸ਼ੂ ਦੁੱਧ ਨਹੀਂ ਦਿੰਦਾ ਉਸ ਨੂੰ ਵੀ ਪੱਠੇ ਪਾਓ। ਇਸ ਸਥਾਨ ਤੇ ਅੰਤਿਮ ਵੇਲੇ ਬਾਬਾ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਉਸ ਸਥਾਨ ਤੇ ਅੱਜ ਬਾਬਾ ਜੀ ਦੀ ਸਮਾਧ ਮੌਜੂਦ ਹੈ ਤੇ ਅੰਦਰ ਬਹੁਤ ਸੋਹਣੀ ਇੱਕ ਮੂਰਤੀ ਬਣੀ ਹੋਈ ਹੈ। ਬਿਲਕੁਲ ਉਸ ਦੇ ਨਾਲ ਹੀ ਬਾਬਾ ਜੀ ਦਾ ਇੱਕ ਸੇਵਕ ਸੀ ਲਾਭ ਦਾਸ, ਉਸ ਦੀ ਸਮਾਧ ਬਣੀ ਹੋਈ ਹੈ। ਸੋ ਸੰਗਤਾਂ ਉਸ ਦੀ ਵੀ ਦਰਸ਼ਨ ਕਰਦੀਆਂ ਹਨ। ਬਾਬਾ ਜੀ ਦੀ ਮੂਰਤੀ ਜੋ ਬਣੀ ਹੋਈ ਹੈ ਇੰਨੀ ਸੋਹਣੀ ਹੈ, ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਬਾਬਾ ਜੀ ਸਾਕਸ਼ਾਤ ਖੜੇ ਹੋਣ। ਸੋ ਇਸ ਤਰ੍ਹਾਂ ਬਾਬਾ ਜੀ ਨੇ ਆਪਣੇ ਪੂਰੇ ਜੀਵਨ ਵਿੱਚ ਹੋਰ ਬਹੁਤ ਸਾਰੀਆਂ ਕਰਾਮਾਤਾਂ ਕੀਤੀਆਂ, ਲੋਕਾਈ ਦਾ ਭਲਾ ਕੀਤਾ। ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਇਸ ਬਾਰੇ ਗੱਲਬਾਤ ਕਰਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਉੱਪਰ ਦਰਬਾਰ ਹਾਲ ਦੇ ਵਿੱਚ, ਕਰਦੇ ਹਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਤੇ ਆਈਆਂ ਹੋਈਆਂ ਸੰਗਤਾਂ ਦੇ ਦਰਸ਼ਨ। ਸੋ ਆਓ ਚੱਲੀਏ ਜੀ।
ਕਾਲ ਸੇਵਾ ਸੇਵਕ ਪ੍ਰਭ ਆਪਣੈ, ਜਨ ਮਨ ਕੇ ਪੜਾਈ। ਨਾਨਕ ਦਾਸ ਸਾਗਰ ਬਲਿਹਾਰ ਜਿਨ ਪੂਰਨ ਪੈਜ ਰਜਾਈ। ਵਾਹਿਗੁਰੂ ਜੀ।
ਆਪਣੇ ਸਤਿਗੁਰ ਕੀ ਵਡਿਆਈ, ਮਨ ਇੱਛੇ ਫਲ ਪਾਈ। ਸੰਤੋ ਦਿਨ ਦਿਨ ਚੜੈ ਸਵਾਈ ਰਾਮ।
ਪੰਜਵਾਂ ਆਪਣਾ ਗੁਰੂ ਧਿਆਈ, ਮਿਲ ਕੁਸਲ ਛੇਤੀ ਘਰ ਆਈ। ਨਾਮੈ ਕੀ ਵਡਿਆਈ ਤਿਸ ਕੀ ਨਾਮੈ ਕੀ ਵਡਿਆਈ ਤਿਸ ਕੀ ਮੰਗਲ ਕਹਿਣ ਨਾ ਜਾਈ। ਸੰਤੋ ਹਰ ਹਰ ਅਨਾਥ ਹਰ ਆਧਾਰ ਸਭ ਕੁਛ ਪਾਈਐ। ਕਾਰਨ ਸਗਲੇ ਸਾਧੋ। ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾ ਫਲ ਪਾਇਆ। ਸੋ ਪਾਈ ਜਿਸ ਵਡ ਭਾਗੀ, ਤਿਨ ਸਰਬ ਸੁਖਾ ਫਲ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਮਹੱਲਾ ਪੰਜਵਾਂ। ਘਟ ਘਟ ਅੰਤਰ ਤੁਮਹਿ ਵਸਾਰੇ, ਸਗਲ ਸਮਗਰੀ ਸੋਤ ਤੁਮਾਰੇ, ਪ੍ਰਾਨ ਆਧਾਰੇ। ਤੁਮ ਹੀ ਪੇਖ ਪੇਖ ਮਨ ਵਿਗਸਰੇ, ਘਟ ਘਟ ਅੰਤਰ ਤੁਮਹਿ ਬਸਾਰੇ। ਸਗਲ ਸਮਗਰੀ ਸੋਤ ਤੁਮਾਰੇ। ਤੂੰ ਪ੍ਰੀਤਮ ਤੂੰ ਪ੍ਰਾਨ ਆਧਾਰੇ।
ਤੁਮ ਹੀ ਪੇਖ ਪੇਖ ਮਨ ਬਿਨਸਾਰੀ। ਅਨਿਕ ਜੋਨ ਭ੍ਰਮ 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 ਹਰੇ।
ਨਾਨਕ ਵਾਰੀ। ਸਰਬ ਕਲਾ ਸਮਰੱਥ ਗਗਨ ਤੇਰਾ ਪ੍ਰਭੂ, ਨਾਨਕ ਗੁਰ ਆਨੰਦ
ਸੋ ਇਹ ਆ ਜੀ ਬਾਹਰਲਾ ਮਾਹੌਲ। ਦੁਕਾਨਦਾਰ ਆਪਣੀਆਂ ਦੁਕਾਨਾਂ ਸੈੱਟ ਕਰ ਰਹੇ ਆ, ਭੰਗੂੜੇ ਵਾਲੇ ਭੰਗੂੜੇ ਲਾ ਰਹੇ ਆ। ਸੋ ਅਗਲੇ 2 ਦਿਨ ਪੂਰੀਆਂ ਰੌਣਕਾਂ ਹੋਣੀਆਂ ਆ ਤੇ ਮੌਸਮ ਵੀ ਠੰਡਾ ਹੋ ਗਿਆ। ਦੇਖੋ ਮਹਾਰਾਜ ਦੀ ਕਿਰਪਾ ਹੋਈ ਆ, ਪੂਰਾ ਠੰਡਾ ਮੌਸਮ ਆ। ਕੱਲ ਤੇ ਪਰਸੋਂ ਬਹੁਤ ਜ਼ਿਆਦਾ ਰੌਣਕ ਹੋਣੀ ਇੱਥੇ। ਤੁਹਾਨੂੰ ਕੱਲ ਵੀ ਸ਼ਾਮ ਨੂੰ ਦਿਖਾਵਾਂਗੇ ਪੂਰੀਆਂ ਰੌਣਕਾਂ ਸ਼ਾਮ ਦੇ ਵੇਲੇ ਦੀਆਂ, ਤੇ ਪਰਸੋਂ ਨਿਸ਼ਾਨ ਸਾਹਿਬ ਦੀ ਹੋਣੀ ਆ ਸੇਵਾ। ਆਹ ਹੋਈ ਜਾਂਦੀਆਂ ਸੈਟਿੰਗਾਂ, ਪੂਰੀਆਂ ਤਿਆਰੀਆਂ ਮੇਲੇ ਦੀਆਂ। ਦੁਕਾਨਦਾਰ ਦੂਰੋਂ ਦੂਰੋਂ ਆ ਕੇ ਦੁਕਾਨਾਂ ਲਾਉਂਦੇ ਆ। ਸੋ ਆ ਇੱਧਰ ਵੀ ਦੁਕਾਨਾਂ ਦੀ ਸੈਟਿੰਗ ਹੋ ਰਹੀ ਆ ਸਾਰੀ ਜੀ। ਤਾਂ ਆ ਇੱਧਰ ਵੀ ਲਾਈਨ ਵੱਡੀ ਦੁਕਾਨਾਂ ਦੀ ਲੱਗੀ ਹੋਈ ਆ। ਤਾਂ ਸਾਰੀ ਸੰਗਤ ਦੂਰੋਂ ਦੂਰੋਂ ਆ ਕੇ ਦਰਸ਼ਨ ਮੇਲੇ ਕਰਦੀ ਆ। ਜਿਨ੍ਹਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਢੋਲ ਦੇ ਨਾਲ ਉਹ ਆ ਕੇ ਮਹਾਰਾਜ ਦਾ ਧੰਨਵਾਦ ਕਰਦੇ ਆ। ਧੰਨ ਧੰਨ ਬਾਬਾ ਜਵਾਹਰ ਦਾਸ ਜੀ ਦੇ ਗੁਰਦੁਆਰਾ ਸਾਹਿਬ ਆ ਕੇ ਨਤਮਸਤਕ ਹੁੰਦੇ ਆ, ਜੋ ਆਪਣੀਆਂ ਸੁੱਖੀਆਂ ਹੋਈਆਂ ਸੁੱਖਣਾ ਉਹ ਲਾਹੁੰਦੇ ਆ ਜੀ। ਤੇ ਇਹੋ ਜਿਹੀਆਂ ਰੌਣਕਾਂ ਮੇਲੇ ਦੀਆਂ ਜੋ ਅੱਜ 12 ਤਰੀਕ ਮੇਲਾ ਦੀ ਆਰੰਭਤਾ ਹੋਈ ਆ। ਕਈ ਦਿਨਾਂ ਤੋਂ ਅਖੰਡ ਪਾਠ ਸਾਹਿਬ ਲੜੀਵਾਰ ਚੱਲ ਰਹੇ ਸੀਗੇ, ਅੱਜ ਫੇਰ ਸਵੇਰੇ ਲੜੀਵਾਰ ਅਖੰਡ ਸਾਹਿਬ ਦੇ ਲੜੀਵਾਰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਆ। ਉਸ ਤੋਂ ਬਾਅਦ ਅਗਲੇ 3 ਦਿਨ ਲਈ ਫੇਰ ਅਖੰਡ ਪਾਠ ਸਾਹਿਬ ਆਰੰਭ ਹੋ ਜਾਣੇ ਆ। ਸੋ 14 ਤਰੀਕ ਨੂੰ ਉਹਨਾਂ ਦੇ ਭੋਗ ਪਾਏ ਜਾਣਗੇ, ਨਾਲ ਹੋਵੇਗੀ ਨਿਸ਼ਾਨ ਸਾਹਿਬ ਦੀ ਸੇਵਾ ਤੇ ਦੂਰੋਂ ਦੂਰੋਂ ਸੰਗਤਾਂ ਆ ਕੇ ਨਤਮਸਤਕ ਹੋਣਗੀਆਂ। ਸੋ ਇਹ ਪਹਿਲੇ ਦਿਨ ਦੀਆਂ ਰੌਣਕਾਂ ਜੀ, ਪਹਿਲਾ ਦਿਨ ਅੱਜ ਸੂਸਾ ਮੇਲੇ ਦਾ। ਸੋ ਅਗਲੇ 2 ਦਿਨ ਜਿਹੜੇ ਆਉਣੇ ਆ, ਬਿਲਕੁਲ ਪੈਰ ਰੱਖਣ ਦੀ ਜਗ੍ਹਾ ਨਹੀਂ ਮਿਲਣੀ ਆਪਾਂ ਨੂੰ ਇੱਥੇ। ਸੋ ਇੱਧਰ ਵੀ ਬਹੁਤ ਸਾਰੀਆਂ ਜਿਹੜੀਆਂ ਦੁਕਾਨਾਂ ਲੱਗਦੀਆਂ ਪਈਆਂ, ਹਲੇ ਲੱਗ ਚੁੱਕੀਆਂ ਆ, ਕੁਛ ਲੱਗਦੀਆਂ ਪਈਆਂ ਆ। ਸੋ ਇਧਰ ਪੰਘੂੜਿਆਂ ਵਾਲੇ ਪੰਘੂੜੇ ਸੈੱਟ ਕਰ ਰਹੇ ਆ। ਸੋ ਆਹ ਦੇਖੋ, ਸਾਰੀ ਤਿਆਰੀ ਹੱਲੇ ਪਈ ਆ ਤੇ ਇਹਨਾਂ ਦਿਨ ਰਾਤ ਇੱਕ ਕਰਕੇ ਕੱਲ ਤੱਕ ਇਹ ਚਾਲੂ ਕਰ ਦੇਣਾ ਆ। ਤੇ ਪੁੱਛਦੇ ਇਹਨਾਂ ਨੂੰ ਕਿੰਨੇ ਦਿਨ ਹੋ ਗਏ ਆਇਆਂ ਨੂੰ। ਬਾਈ, ਕਿੰਨੇ ਦਿਨ ਹੋ ਗਏ ਤੁਮਕੋ ਆਏ ਹੋਏ? ਕਿੰਨੇ ਦਿਨ ਹੋਇਆ ਇਹਨੂੰ?
ਅੱਜ ਹੀ ਆਏ ਜੀ।
ਅੱਜ ਹੀ ਆਏ ਆ। ਕਰ ਦੂੰਗੇ ਸੈੱਟ ਸਾਰਾ ਕੁਝ ਹੀ ਸਵੇਰ ਤੱਕ ਹੈ?
ਹਾਂਜੀ ਹਾਂਜੀ, ਇਹ ਘੰਟੇ ਕੁ ਤੱਕ ਹੋ ਜਾਣਾ।
ਘੰਟੇ ਚਾਲੂ ਹੈ। ਤੇ ਆ ਵੱਡੇ ਜਿਹੜੇ ਲਾਉਂਦੇ ਪਏ, ਇਹ ਵੀ ਤੁਹਾਡੇ ਹੀ ਆ? ਲਓ ਜੀ, ਆਹ ਦੇਖ ਲਓ, ਕਹਿੰਦੇ ਘੰਟਾ ਕੁ ਲਾਉਣਾ ਹੋਰ ਤੇ ਸਾਰੇ ਪੰਘੂੜੇ ਕਰਦੇ ਨੇ ਚਾਲੂ। ਦੇਖੋ, ਜਿਨ੍ਹਾਂ ਵਿੱਚ ਮੇਲਿਆਂ ਤੇ ਜਾ ਕੇ ਆਪਾਂ ਪੰਘੂੜੇ ਝੂਟਦੇ ਆ, ਇੰਨੀ ਮਿਹਨਤ ਆਉਂਦੀ ਆ ਉਹਨਾਂ ਨੂੰ ਸੈੱਟ ਕਰਨ ਦੇ ਵਿੱਚ। ਸੋ ਆਹ ਦੇਖੋ, ਬਾਈ ਹੁਣੀ ਲਾਈ ਜਾਂਦੇ ਆ ਟਰੈਕਟਰ ਦੇ ਨਾਲ, ਤਾਂ ਚੱਕੀ ਜਾਂਦੇ ਆ। ਤੇ ਆਹ ਬਾਈ ਹੁਣੀ ਚੜੇ ਉੱਪਰ, ਆ ਦੇਖ ਲਓ। ਕਿੰਨਾ ਟਾਈਮ ਲੱਗ ਜਾਂਦਾ ਭਾਜੀ? ਧਿਆਨ ਨਾਲ ਭਾਈ, ਧਿਆਨ ਨਾਲ ਕਰ ਲਓ, ਕਰ ਲਓ ਪਹਿਲਾਂ। ਕਿੰਨਾ ਟਾਈਮ ਲੱਗਦਾ ਫਿਰ ਇੱਕ ਨੂੰ?
ਲੱਗ ਹੀ ਜਾਣਾ ਭਾਈ, ਸਾਰੀ ਲੱਗ ਜਾਣੀ।
ਇੱਕ ਦੇ ਲੱਗ ਜਾਂਦੀ ਪੂਰੀ?
5 ਵਜੇ ਤੱਕ, 5 ਵਜੇ ਫੜਨਾ, 5 ਵਜੇ ਤੱਕ, 5 ਵਜੇ ਤੋਂ ਪਹਿਲਾਂ ਪਹਿਲਾਂ।
5 ਵਜੇ ਤੋਂ ਪਹਿਲਾਂ ਪਹਿਲਾਂ
4 ਕੁ ਵਜੇ।
ਅੱਛਾ, 5 ਵਜੇ ਤੋਂ ਪਹਿਲਾਂ ਪਹਿਲਾਂ ਕਰ ਦਿਓਗੇ ਚਾਲੂ ਹੈ?
ਬਸ ਉਸਤਾਦ ਜੀ, ਪਹਿਲਾਂ ਕਰਦੀ ਦਾ ਰੋਟੀ ਪਾਣੀ ਖਾਣਾ ਪੈਂਦਾ ਵਿੱਚੋਂ।
ਹਾਂ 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 ਹਾਂ,
ਪਹਿਲਾਂ ਫੜ ਜਾਂਦਾ, ਰੋਟੀ ਪਾਣੀ ਖਾਣਾ ਪੈਂਦਾ ਬੰਦਾ, ਚਾਹ ਪਾਣੀ ਪੀਣਾ ਹੁੰਦਾ।
ਠੀਕ ਆ।
ਔਰ ਸਾਥ ਭੱਜ ਗਿਆ।
ਤੇ ਬਾਈ ਉਹਦਾ ਬਾਈ ਕਿਹੜਾ ਏਰੀਆ ਆਪਣਾ ਹੈ?
ਤੂੰ ਵੀਡੀਓ ਬਣੀ ਜਾਣਾ ਜੀ ਅੰਮ੍ਰਿਤਸਰ।
ਸਾਰੇ ਅੰਮ੍ਰਿਤਸਰ ਦੇ ਹੀ ਆ। ਤੇ ਬਾਈ ਸਾਰੇ ਆਏ ਅੰਮ੍ਰਿਤਸਰ ਤੋਂ। ਤੇ ਕਦੋਂ ਆਏ ਸੀ? ਕੱਲ?
ਨਹੀਂ, ਅੱਜ ਹੀ ਆਏ ਭਾਜੀ, ਅੱਜ।
ਅੱਛਾ, ਅੱਜ ਹੀ ਆ ਗਿਆ ਸਾਰਾ ਫਰਨੀਚਰ, ਅੱਜ ਹੀ ਖੜਾ ਕੀਤਾ ਹੈ।
ਹਾਂਜੀ।
ਕੀ ਬਾਤ ਹੈ, ਬਾਈ ਆਏ ਸਾਰੇ ਅੰਮ੍ਰਿਤਸਰ ਤੋਂ। ਤੇ ਪੰਘੂੜੇ ਸਾਰੇ ਇੱਕੋ ਠੇਕੇਦਾਰ ਦੇ ਆ?
ਨਹੀਂ, ਵੱਖਰੇ ਵੱਖਰੇ ਆ।
ਅੱਛਾ, ਤੁਹਾਡੇ ਕਿੰਨੇ ਆ?
ਸਾਡਾ ਇਹੀ ਆ। ਇੱਕ ਉਹ ਬ੍ਰੇਕੂ ਲੱਗਾ, ਉਹ ਬ੍ਰੇਕ ਡਾਂਸ।
ਉਹ ਕਿਸ਼ਤੀ ਜਿਹੜੀ ਲੱਗੀ ਆ?
ਬ੍ਰੇਕ ਲੱਗਾ ਜਿਹੜਾ, ਬ੍ਰੇਕ ਉੱਪਰ ਹੀ ਲੱਗਾ ਬਾਈ।
ਨਹੀਂ, ਬ੍ਰੇਕ ਡਾਂਸ।
ਅੱਛਾ, ਬ੍ਰੇਕ ਡਾਂਸ। ਅੱਛਾ, ਬ੍ਰੇਕ ਡਾਂਸ ਵੀ ਆ। ਉਹ ਕਿਹੜਾ ਹੁੰਦਾ ਯਾਰ?
ਉਹ ਪਰੇ ਲੱਗਾ ਵੀਰ।
ਉਹ ਭਾਈ ਲੱਗਾ ਸਾਹਮਣੇ ਲੱਗਾ
ਠੀਕ ਉਹ ਅੱਛਾ ਠੀਕ ਆ, ਉਹ ਲੱਗਾ ਆ। ਲਓ ਜੀ ਬ੍ਰੇਕ ਡਾਂਸ ਇੱਕ ਇਹਨਾਂ ਦਾ ਭੰਗੜਾ ਦਾ ਇੱਕ ਆ ਵਾ। ਵੱਖਰੇ ਵੱਖਰੇ ਠੇਕੇਦਾਰ ਸ਼ਾਮ 5 ਵਜੇ ਤੋਂ ਪਹਿਲਾਂ ਕਹਿੰਦੇ ਕਰ ਦੇਣਾ ਚਾਲੂ ਆਪਾਂ। ਕੱਲ੍ਹ ਨੂੰ ਪੂਰਾ ਦਿਨ, ਕੱਲ ਰਾਤ ਹੈ ਨਾ, ਫੇ ਪਰਸੋਂ ਦਿਨ ਪੂਰਾ ਠੋਕ ਕੇ ਲੱਗੂਗਾ।
ਹਾਂਜੀ ਹਾਂਜੀ। ਇਹ ਚ ਲਾਈਟਾਂ ਭਰਨੀਆਂ, ਲਾਈਟਾਂ ਲੂਟਾਂ ਭਰ ਕੇ ਐ ਕਰਾਂਗੇ ਰੈਡੀ ਡੈਡੀ।
ਕਿਆ ਵਾ, ਕੋਈ ਨਹੀਂ, ਕੱਲ ਰਾਤ ਨੂੰ ਵੀ ਆਉਣਾ, ਮੈਂ ਆਉਂਗਾ ਤੁਹਾਡੇ ਕੋਲ।
ਕੋਈ ਨਹੀਂ, ਕੋਈ ਨਹੀਂ, ਆ ਜਾਓ ਭਾਈ।
ਹੋਰ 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 ਮੈਂ ਕਿਹਾ ਪੂਰਾ ਤੇ ਚੈਨਲ ਸਬਸਕ੍ਰਾਈਬ ਵੀ ਕਰਨਾ ਆ।
ਕੋਈ ਗੱਲ ਹੀ ਨਹੀਂ ਵੀਰ ਜੀ। ਜ਼ਿਲ੍ਹਾ ਅੰਮ੍ਰਿਤਸਰ, ਜ਼ਿਲ੍ਹਾ ਅੰਮ੍ਰਿਤਸਰ।
ਆਹੋ ਹਾਂਜੀ,
ਕਿਹੜਾ ਚੈਨਲ ਤੁਹਾਡਾ ਭਾਜੀ?
ਪਿੰਡ ਖਿਲਚੀਆਂ।
ਅੱਛਾ ਹਾਂ, ਖਿਲਚੀਆਂ ਹੈਗਾ ਜੀ, ਕਿਆ ਬਾਤ ਹੈ।
ਹਾਂਜੀ, ਰਈਆ ਬਿਆਸ ਦੇ ਲਾਗੇ।
ਚਲੋ ਇਹ ਸਾਰੇ ਉੱਥੇ ਦੇ ਹੀ ਹੈ। ਲਓ ਜੀ ਖਿਲਚੀਆਂ ਪੈਂਦੇ ਤੋਂ ਆਪਾਂ ਦਰਬਾਰ ਸਾਹਿਬ ਜਾਂਦੇ ਅੰਮ੍ਰਿਤਸਰ ਸਾਹਿਬ ਨੂੰ। ਲਓ ਜੀ ਪਹਿਲਾਂ ਉਧਰ ਬੰਦਾ ਕਹਿੰਦਾ ਮੇਰੇ ਵੱਲ ਘੁਮਾਵਾ, ਦੇਖ ਲਓ
ਉਧਰ ਕਰ ਤੁਹਾਡੇ ਅਸੀਂ ਲਾਇਆ ਵਾ ਮਾੜਾ ਲਾ ਧੱਕਾ ਲਾ ਹੋਇਆ ਵਾ ਹੈਗੀ ਮੇਰੇ ਕੋਲ।
ਉਹ ਹੈਗੇ ਨਾਟ ਚੰਗੇ ਹੈਗੇ ਆ।
ਸੋ ਬਾਈ ਉੱਪਰ ਚੜਿਆ ਆ ਤੇ ਕਰਦੇ ਬਾਈ ਦਾ ਸ਼ੂਟ ਹੁਣੀ ਜਾਂ ਚੰਗੀ ਤਰ੍ਹਾਂ। ਤੇ ਇੱਧਰ ਜਿਨ੍ਹਾਂ ਨੇ ਲੰਗਰ ਲਾਉਣੇ ਸੇਵਾ, ਉਹ ਵੀ ਟਰਾਲੀਆਂ ਤਿਆਰ ਕਰਦੇ ਪਏ, ਇਹਨਾਂ ਨਾਲ ਵੀ ਕਰਦੇ ਗੱਲਬਾਤ ਸਾਰੀ। ਸੋ ਇੱਧਰ ਜਿਹਨਾਂ ਵੀਰਾਂ ਨੇ ਲੰਗਰਾਂ ਦੀ ਸੇਵਾ ਕਰਨੀ ਹੈ, ਟਰਾਲੀਆਂ ਫਿੱਟ ਕਰੀ ਜਾਂਦੇ ਆ ਤੇ ਕਰਦੇ ਆ ਗੱਲਬਾਤ। ਇਹ ਕਿਹੜਾ ਸੱਪ ਕੱਢਣ ਦੇ ਵੀਰ ਹੋਣੀ? ਕਿੱਦਾਂ ਬਾਈ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੜ੍ਹਦੀ ਕਲਾ ਜੀ, ਕਿਰਪਾ ਮਾਲਕ ਦੀ ਬਹੁਤ। ਹਾਂਜੀ, ਇਹ ਲੰਗਰ ਦੀਆਂ ਤਿਆਰੀਆਂ ਹੋਈ ਜਾਂਦੀਆਂ ਜੀ।
ਹਾਂਜੀ, ਤਿਆਰੀਆਂ ਹੋਈ ਜਾਂਦੀਆਂ ਜੀ।
ਇਹ ਕੀ ਕੀ ਜੁਗਾੜ ਕੀ ਫਿੱਟ ਕਰੀ ਜਾਂਦੇ ਤੁਸੀਂ?
ਇਹ ਬਾਬਾ ਜੀ ਮਧਾਣੀ ਆ ਇਹ।
ਅੱਛਾ, ਲੱਸੀ ਤੁਸੀਂ ਬਣਾਓਗੇ ਲੱਗਦਾ ਮੈਨੂੰ ਹੈ।
ਹਾਂਜੀ, ਲੱਸੀ ਬਣਾਉਂਗੇ ਬਾਬਾ ਜੀ। ਇਹ 3 ਦਿਨ ਚੱਲਦੀ ਸੇਵਾ ਬਾਬੇ ਗੁਰੂ ਦੇ ਘਰੇ।
ਲਓ ਜੀ, ਇੱਧਰ ਮਧਾਣੀ ਬਾਈ ਉਹਨਾਂ ਨੇ ਕਰੀ ਜਾਂਦੇ ਫੈਟਾ। ਦੇਖੋ ਮਧਾਣੀ, ਇਹੋ ਜਿਹੀ ਮਧਾਣੀ ਏਡੀ ਵੱਡੀ ਤੁਸੀਂ ਦੇਖੀ ਨਹੀਂ ਹੋਣੀ। ਕਿਆ ਬਾਤ ਆ, ਮੋਟਰ ਵੱਡੀ ਲਾਈ ਹੋਈ ਆ। ਇਧਰੋਂ ਦਹੀਂ ਪਾਈ ਜਾਣਾ ਜੀ, ਇਧਰੋਂ ਦਹੀਂ ਪਾਈ ਜਾਣਾ, ਮੋਟਰ ਪੱਕੀ ਫਿੱਟ ਆ।
ਹੈਗੀ ਆ। ਇਧਰੋਂ ਦਹੀਂ ਪਾ ਦੇਣਾ ਭਾਜੀ। ਹਾਂ, ਉਹ ਬਾਲ ਲਾਇਆ ਬਾਬਾ ਜੀ ਥੱਲੇ।
ਉਹ ਬਾਲ ਆ, ਇੱਥੋਂ ਲੱਸੀ ਚੁੱਕੀ ਜਾਊਗੀ। ਲਓ ਜੀ, ਅੱਛਾ ਦਹੀਂ ਵੀ ਜਮਾਤ ਅੱਜ ਸ਼ੁਰੂ ਕਰ ਦੇਣਾ ਅੱਜ ਇਹ ਕੰਮ।
ਦਹੀਂ ਬਾਤ ਚੜ੍ਹਦੀ ਕਲਾ ਕਰ ਦੇਣੀ ਬਾਬਾ ਜੀ ਅੱਜ।
ਬਾਈ ਕਹਿੰਦੇ ਅੱਜ ਹੀ ਸ਼ੁਰੂ ਕਰ ਦੇਣਾ ਕੰਮ, ਠੰਡੇ ਮੌਸਮ ਠੰਡੀ ਲੱਸੀ। ਇੱਧਰ ਬਰਫ਼ ਵਾਲੇ ਬਰਫ਼ ਲਈ ਆਉਂਦੇ ਆ, ਦੇਖ ਲਓ। ਬਾਈ ਕਿਹੜਾ ਪਿੰਡ ਤੋਂ ਨਗਰ ਆਪਣਾ?
ਇਹ ਭੋਗਪੁਰ ਸ਼ਹਿਰ ਆ ਜੀ, ਲਾਗੇ ਲਾਗੇ ਪਿੰਡਾਂ ਦੇ ਸਾਰੇ।
ਸਾਰੇ ਨੌਜਵਾਨ ਜਿੱਦਾਂ ਇਕੱਠੇ ਹੋ ਕੇ ਸੇਵਾ ਕਰਨ ਆਉਂਦੇ ਹੈ। ਤੇ ਤਿੰਨ ਇੱਥੇ ਡੇਰੇ ਪੱਕੇ ਹੈ।
3 ਦਿਨ ਇੱਥੇ ਹੀ ਅੱਜ ਆ ਗਏ ਸਵੇਰੇ, ਲੇਟ ਹੋ ਗਿਆ ਥੋੜਾ ਜਿਹਾ, ਉਹਦਾ ਫੇਰ ਵੀ ਬਾਬੇ ਦੇ 3 ਦਿਨ ਇੱਥੇ ਹੀ ਆ ਜੀ ਸੇਵਾ ਇੱਥੇ ਚੱਲ।
ਅੱਛਾ ਜੀ, ਕਿਆ ਬਾਤ ਹੈ। ਕੋਈ ਨੀ, ਤੁਹਾਡੇ ਤਿੰਨ ਦਿਨ ਦਾ ਦਰਸ਼ਨ ਕਰਾਂਗੇ ਬਾਬਾ ਜੀ ਆਪਾਂ।
ਹਾਂਜੀ ਹਾਂਜੀ, ਜ਼ਰੂਰ ਬਾਬਾ ਜੀ।
ਠੀਕ ਹੈ ਜੀ। ਆ ਬਾਈ ਹੁਣੀ ਸਾਰੇ ਭੋਗਪੁਰ ਏਰੀਏ ਚੋਂ ਆਏ ਆ ਜੀ।
ਟਾਈਮ ਹੋ ਗਿਆ ਤੁਹਾਡਾ ਫੇਰ। ਇਹਦੇ ਸਮਾਨ ਜ਼ਿਆਦਾ ਹੋਇਆ ਟਰਾਲੀ ਦਾ। ਦਹੀਂ ਉਧਰ ਰੱਖ ਲੈਣਾ ਸੀ ਛੋੜੇ।
ਸੋ ਦਹੀਂ ਦੇ ਵੱਡੇ ਵੱਡੇ ਡਰਮ ਵੀ ਲਿਆ ਕੇ ਰੱਖੇ ਹੋਏ। ਬਾਈ ਕਹਿੰਦੇ ਅੱਜ ਹੀ ਸ਼ੁਰੂ ਕਰ ਦੇਣੀ ਆਪਾਂ ਸੇਵਾ ਜਿਹੜੀ ਆ ਲੱਸੀ ਦੀ।
ਨਹੀਂ ਜੰਮਿਆ।
ਹਾਂ, ਜੰਮਿਆ ਦਹੀਂ ਆ ਡਰਮਾਂ ਵਿੱਚ, ਦੇਖੋ ਡਰਮ ਹੀ ਡਰਮ ਪਏ ਆ।
ਹਾਂਜੀ,
ਤੇ ਆ ਵੀ ਉਹੀ ਬਣਾਇਆ ਵਾ ਜੀ, ਇਹ ਵੀ ਮਧਾਣੀ ਛੋਟੀ ਜ਼ਿਆਦਾ ਸੰਗ।
ਹਾਂਜੀ, ਇਹ ਵੀ ਮਧਾਣੀ ਆ ਬਾਬਾ ਜੀ। ਇਹ ਤੇ ਆਈਸਕ੍ਰੀਮ ਕਰਦਾ ਲਾਈਦਾ ਹੁੰਦਾ ਸੀ।
ਅੱਛਾ ਓਕੇ ਓਕੇ, ਉਹ ਵੀ ਜੁਗਾੜ ਕਰੋਗੇ ਜਾਣੀ ਕਿ ਤੁਸੀਂ ਹੈਂ।
ਹਾਂਜੀ, ਆਈਸਕ੍ਰੀਮ ਰਿੜਕੀ ਦੀ ਸੀ। ਉਹ ਯਾਰ ਕੀ ਲੱਸੀ ਦਾ ਹੀ ਪ੍ਰੋਗਰਾਮ ਬਾਬਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਇੱਥੇ ਆਪਣੇ ਕੋਲ ਬਾਈ ਢੋਲੀ ਜਿਹੜੇ ਢੋਲ ਲੈ ਕੇ ਆਉਂਦੇ ਹਰ ਸਾਲ, ਉਹ ਵੀ ਆਪਣੇ ਕੋਲ ਮੌਜੂਦ ਆ। ਬਾਈ ਜੀ ਕੀ ਹਾਲ ਚਾਲ ਆ?
ਬਹੁਤ ਵਧੀਆ ਸਰ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਵਧਾਈਆਂ ਬਹੁਤ ਬਹੁਤ ਮੇਲੇ ਦੀਆਂ। ਕਿਹੜਾ ਨਗਰ ਵੀਰ ਜੀ ਆਪਣਾ?
ਆਪਣਾ ਭਾਜੀ ਭੋਗਪੁਰ ਬਨਪਾਲਕਾ ਜੀ।
ਅੱਛਾ ਜੀ, ਭੋਗਪੁਰ ਤੋਂ ਆਉਂਦੇ। ਤੇ ਕਿੰਨੇ ਚਿਰ ਤੋਂ ਆਉਂਦੇ ਇੱਥੇ ਮੇਲੇ ਤੇ?
ਭਾਜੀ ਬਹੁਤ ਟਾਈਮ ਹੋ ਗਿਆ, 30-35 ਸਾਲ ਹੀ ਹੋ ਗਿਆ ਸਾਨੂੰ।
30-35 ਸਾਲ ਤੋਂ ਮੇਲੇ ਤੇ ਆਉਂਦੇ ਆ।
ਜੀ ਸਰ, ਜੀ ਸਰ।
ਤੇ ਇਹ ਢੋਲ ਫੇਰ ਤੁਸੀਂ ਆਪ ਆਉਂਦੇ ਕਿ ਕੱਲ੍ਹ ਲਿਆਉਣੇ? ਮੈਨੂੰ ਇਹਦੇ ਵਿੱਚ ਵੀਡੀਓ ਦੱਸੋ ਜਿਹੜੀ ਸੰਗਤਾਂ ਦੇਖ ਰਹੀਆਂ ਆ।
ਇਹ ਭਾਜੀ ਸਾਡੀ ਸ਼ਰਧਾ ਹੀ ਆ ਮਨੋਂ, ਅਸੀਂ ਹਰ ਸਾਲ ਦੀ ਸਾਲ ਹੀ ਇੱਥੇ ਢੋਲ ਲੈ ਕੇ ਆਈਦਾ ਭਾਜੀ ਬਾਬਾ ਜੀ ਦੇ। ਇਹ ਸਾਡੇ ਯਾਨੀ ਕਿ ਪਹਿਲਾ ਮੇਲਾ ਆ ਸਾਡੇ ਇੱਥੇ ਪੰਜਾਬ ਦਾ, ਇਹ ਜਿੱਥੋਂ ਮੇਲੇ ਸ਼ੁਰੂ ਹੁੰਦੇ ਆ ਬਾਬਾ ਜਵਾਹਰ ਦਾਸ ਜੀ ਦੇ ਮੇਲੇ ਤੋਂ।
ਠੀਕ ਹੈ ਜੀ। ਅੱਛਾ ਜੀ, ਕਿਆ ਬਾਤ ਆ।
ਹਾਂਜੀ ਹਾਂਜੀ ਭਾਜੀ।
ਤੇ ਜਿਹੜੀਆਂ ਸੰਗਤਾਂ ਦੀ ਫਿਰ ਮਨੋਕਾਮਨਾ ਪੂਰੀਆਂ ਹੁੰਦੀਆਂ ਆ, ਉਹ ਫਿਰ ਜਦੋਂ ਆਉਂਦੀਆਂ ਤੁਹਾਨੂੰ ਨਾਲ ਲੈ ਕੇ ਆਉਂਦੀਆਂ ਢੋਲ ਦੇ ਨਾਲ, ਹਨਾ?
ਜੀ ਭਾਜੀ ਜੀ, ਜੋ ਜੀ ਭਾਜੀ, ਹਾਂਜੀ ਜੀ ਭਾਜੀ, ਜੀ ਭਾਜੀ।
ਠੀਕ,
ਸਾਨੂੰ ਜਦੋਂ ਵੀ ਕੋਈ ਕਹਿੰਦਾ ਸਾਡੇ ਮੁੰਡਾ ਹੋਇਆ ਆ, ਸਾਡੇ ਕੋਈ ਬਾਹਰ ਪੱਕਾ ਹੋਇਆ, ਸਾਡੀ ਸ਼ਰਧਾ ਆ, ਢੋਲ ਬਾਜਾ ਹੋ ਗਿਆ, ਸਾਰੇ ਅਸੀਂ ਲੈ ਕੇ ਆਈਦਾ ਜੀ ਇੱਥੇ।
ਹਾਂਜੀ, ਠੀਕ ਹੈ ਜੀ। ਤੇ 30-35 ਸਾਲ ਤੋਂ ਸੇਵਾ 'ਚ ਲੱਗੇ ਆ, ਹੈ?
ਹਾਂਜੀ ਭਾਜੀ, ਹਾਂਜੀ ਜੀ ਭਾਜੀ, ਜੀ ਭਾਜੀ।
ਚਲੋ ਬਹੁਤ ਵਧੀਆ ਬਾਈ ਜੀ, ਖੁਸ਼ੀ ਹੋਈ ਤੁਹਾਡੇ ਨਾਲ ਮਿਲ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਲੱਸੀ ਦੇ ਲੰਗਰਾਂ ਦੀ ਹੋਣ ਲੱਗੀ ਸ਼ੁਰੂਆਤ। ਬਾਈ ਉਹਨਾਂ ਨੇ ਪਹਿਲੀ ਬਾਲਟੀ ਪਾਤੀ ਆ ਵਿੱਚ ਪਤੀਲੇ ਦੇ ਤੇ ਸੇਵਾ। ਲਓ ਜੀ, ਗੰਨ ਸਾਂਭ ਲਈ ਬਾਈ ਨੇ। ਬਾਈ ਕਹਿੰਦੇ ਗੋਲੀ ਗੋਲੀ ਨਾ ਮਾਰਦੇ, ਧਿਆਨ ਨਾਲ ਮੇਰਾ ਭਰਾ। ਇਹ ਲੱਸੀ ਦੀਆਂ ਗੋਲੀਆਂ ਮਾਰਨਗੇ, ਇੰਨੀ ਗਰਮੀ ਦੇ ਵਿੱਚ ਠੰਡ ਪਾਉਣਗੇ। ਕਿਉਂ ਬਾਜੀ? ਆਹ ਵੇਖ ਲਓ। ਲਓ ਜੀ, ਹੱਥ ਵਾਲੀ ਮਧਾਣੀ ਆ ਚਲਾਤੀ ਬਾਈ ਉਹਨਾਂ ਨੇ।
ਪਾਣੀ ਭਰ ਕੇ ਭਾਈ ਉਹਦੇ
ਤੇ ਪੁਦੀਨੇ ਵਾਲੀ ਕਹਿੰਦੇ ਲੱਸੀ ਪਿਲਾਵਾਂਗੇ ਸੰਗਤਾਂ ਨੂੰ, ਠੰਡੀ ਠਾਰ।
ਲੂਣ ਚੱਕੀ ਉਹ ਆ ਸਾਹਮਣੇ ਇਹ ਤੇ ਗਰੜਾ ਕਰਕੇ ਨਾ ਅੱਗੇ ਖੜਾਂਗੇ ਨਾ ਉਹ ਦੂਜੇ ਨੂੰ।
ਹਾਂਜੀ ਬਾਈ ਜੀ।
ਬਾਬਾ ਜੀ ਲੂਣ ਸਪੈਸ਼ਲ ਬਣਾਈਦਾ ਆ, ਕਾਲਾ ਲੂਣ, ਜੀਰਾ, ਕਾਲੀਆਂ ਮਿਰਚਾਂ, ਹੋਰ ਵੀ ਇੱਕ ਦੋ ਆਈਟਮਾਂ ਮਿਕਸ ਕਰਕੇ।
ਅੱਛਾ ਜੀ, ਠੀਕ ਹੈ ਜੀ। ਬਾਈ ਹੁਣ ਦੱਸਦੇ ਪਏ ਜਿਹੜਾ ਲੂਣ ਲੈ ਕੇ ਆਏ, ਸਪੈਸ਼ਲ ਲੂਣ ਬਣਾਇਆ ਆ। ਤੇ ਲੂਣ ਦੇ ਵਿੱਚ ਕਾਲੀਆਂ ਮਿਰਚਾਂ, ਜੀਰਾ, ਚਿੱਟਾ ਲੂਣ, ਕਾਲਾ ਲੂਣ, ਹੋਰ ਵੀ ਕਈ ਮਸਾਲੇ ਪਾ ਕੇ ਆਹ ਦੇਖ ਲਓ ਲੂਣ ਲੈ ਕੇ ਆਉਂਦੇ ਬਣਾ ਕੇ ਬਾਈ ਹੁਣੀ ਆਪਣੇ ਕੋਲੋਂ। ਵਾਹ ਬਈ ਵਾਹ ਬਈ ਵਾਹ।
ਪਾਣੀ ਮਾਰ ਕੋ ਲੈ ਵਿੱਚ।
ਲਓ ਜੀ, ਆਹ ਦੇਖ ਲਓ ਲੱਸੀ ਤਿਆਰ ਹੋਣ ਲੱਗ ਪਈ ਆ, ਮਧਾਣੀ ਵੀ ਲੱਗੀ ਜਾਂਦੀ ਆ।
ਮੈਂ ਫੇਰ ਤਰਲਾ ਦੇ ਜਾਣਾ ਸੀ ਨਹੀਂ ਪਰ ਉਹ ਟਿਕਾਣਾ
ਲਓ ਜੀ, ਵੱਡੀ ਮਧਾਣੀ ਜਿਹੜੀ ਉਹਦੀ ਹੋ ਰਹੀ ਸਫਾਈ, ਪਾਣੀ ਬਾਹਰ ਕੱਢਿਆ ਜਾ ਰਿਹਾ ਵਿੱਚੋਂ ਸਾਫ ਸਫਾਈ ਕਰਕੇ। ਤਾਂ ਇਹਦੇ ਵਿੱਚ ਲਗਾਤਾਰ ਇਸ ਤਰ੍ਹਾਂ ਲੱਸੀ ਬਣੂਗੀ ਟਾਈਮ ਟਾਈਮ ਹੁਣ। ਤੇ ਆਹ ਅਰਦਾਸ ਬੇਨਤੀ ਕਰਕੇ ਲੱਸੀ ਛਕ ਕੇ ਫੇਰ ਆਪਾਂ ਚੱਲਦੇ ਹਾਂ ਅੱਗੇ ਨੂੰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਸਾਰਾ ਮੇਲਾ ਤੁਹਾਨੂੰ ਸੂਸਾਂ ਦਾ ਇਸੇ ਚੈਨਲ ਤੇ ਦਿਖਾਵਾਂਗੇ ਜੀ ਆਪਾਂ।
ਉੱਚੇ ਤੇ ਉੱਚਾ ਭਗਵਾਨ ਤੇ ਸਗਲ ਸਮਗਰੀ ਸਮਰੱਥ ਸੰਸਾਰ ਕਰੀ ਕਰੀ ਸਮਾਜ ਲਗਾਰੀ ਗੁਰੂ ਦਾ ਹਰੇ ਗੁਰੂ ਦਾ ਆਸ਼ੀਰਵਾਦ ਰਾਮਦਾਸ ਨੂੰ ਸਹਾਇ। ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ ਜੀਓ। ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋਦੜੀ ਸਤਿਗੁਰੂ ਜੀਓ। ਧੰਨ ਧੰਨ ਛੇਵੇਂ ਪਾਤਸ਼ਾਹ ਮਹਾਰਾਜ ਜੀਓ, ਧੰਨ ਧੰਨ ਦਸਮ ਪਾਤਸ਼ਾਹ ਮਹਾਰਾਜ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਧੰਨ ਧੰਨ ਬਾਬਾ ਜਵਾਹਰ ਦਾਸ ਜੀਓ। ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਜੋਦੜੀ ਸਤਿਗੁਰੂ ਜੀਓ। ਆਪ ਜੀ ਨੇ ਹੀ ਕਿਰਪਾ ਕੀਤੀ, ਸੁਮੱਤ ਬਖਸ਼ੀ, ਉਦਮ ਬਖਸ਼ਿਆ ਮਹਾਰਾਜ ਜੀਓ। ਆਪ ਦੇ ਚਰਨਾਂ ਦੇ ਵਿੱਚ ਰਸਤਾ ਵਸਤਾ ਲੈ ਕੇ ਪਹੁੰਚੇ ਹਾਂ ਮਹਾਰਾਜ ਜੀਓ। ਆਪ ਹੀ ਸਹਾਈ ਹੋਣਾ ਮਹਾਰਾਜ ਜੀਓ, ਸਾਡੇ ਵਿੱਚ ਬਲ ਨਹੀਂ ਹੈ, ਆਪ ਹੀ ਬਲ ਬਖਸ਼ਣਾ, ਆਪ ਹੀ ਉਦਮ ਬਖਸ਼ਿਓ ਮਹਾਰਾਜ ਜੀਓ। ਸੇਵਾ ਲੈ ਲੈਣੀ ਸਤਿਗੁਰ ਜੀਓ। ਮਹਾਰਾਜ ਜੀਓ ਕਿਰਪਾ ਕਰਨੀ ਮੇਰੇ ਦਾਤਾ ਜੀਓ, ਭਲੀ ਕਰਨੀ ਮਹਾਰਾਜ। ਆਪ ਦੇ ਚਰਨਾਂ ਵਿੱਚ ਦੇਗ ਹਾਜ਼ਰ ਹੈ ਸਤਿਗੁਰ ਜੀਓ। ਦੇਗ ਨੂੰ ਭੋਗ ਲਾਉਣ ਦੀ ਕਿਰਪਾਲਤਾ ਬਖਸ਼ੋ। ਲਾਇਆ ਹੋਇਆ ਭੋਗ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਮਹਾਰਾਜ ਜੀਓ, ਸਹਾਈ ਹੋਵਣਾ। ਅਰਦਾਸ ਕਰਦੇ ਹੋਇਆਂ ਮਹਾਰਾਜ ਜੀਓ, ਸੇਵਾ ਕਰਦੇ ਹੋਇਆਂ ਇੱਕ ਨਹੀਂ ਅਨੇਕ ਹੀ ਤਰ੍ਹਾਂ ਦੀਆਂ ਭੁੱਲਾਂ ਹੋਣਗੀਆਂ ਮਹਾਰਾਜ ਜੀਓ। ਆਪ ਬਖਸ਼ਣਹਾਰ ਹੋ, ਆਪ ਸਮਰੱਥ ਹੋ, ਬਖਸ਼ ਲੈਣਾ। ਸਾਰੇ ਸਿੰਘਾਂ ਤੇ ਮਿਹਰਾਂ ਭਰਿਆ ਹੱਥ ਰੱਖਣਾ ਮਹਾਰਾਜ ਜੀਓ। ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਆਈ ਹੈ ਸਤਿਗੁਰੂ ਜੀ, ਖਜ਼ਾਨੇ ਭਰਪੂਰ ਕਰ ਘਰਾਂ ਦੇ ਵਿੱਚ ਖੁਸ਼ੀ ਦੀਆਂ ਬਰਕਤਾਂ ਪਾਉਣੀਆਂ, ਸਭਨਾਂ ਸਿੰਘਾਂ ਨੂੰ ਨਿਤਨੇਮ ਦੀਆਂ ਦਾਤਾਂ ਬਖਸ਼ਣੀਆਂ ਮਹਾਰਾਜ ਜੀ ਨੂੰ ਆਪਣੇ ਚਰਨਾਂ ਦੇ ਨਾਲ ਜੋੜਨਾ ਜੀ। ਅੱਖਰ ਵਿੱਚ ਵਾਧ ਘਾਟ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ, ਸਹੀ ਪਿਆਰੇ ਮੇਲਣੇ, ਜਿਨ੍ਹਾਂ ਮੇਲਿਆਂ ਆਪ ਜੀ ਦਾ ਨਾਮ ਹੀ ਚੇਤਾ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ
ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਦੋਹਰਾ ਗਿਆ ਭਾਈ ਅਕਾਲ।
ਲਓ ਜੀ, ਅਰਦਾਸ ਬੇਨਤੀ ਹੋਈ ਆ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਲੰਗਰਾਂ ਦੀ, ਤੇ ਲੱਸੀ ਦਾ ਲੰਗਰ ਬਾਈ ਹੋਣੀ ਕਰਨ ਲੱਗੇ ਸਟਾਰਟ।
ਤੇ ਸਭ ਤੋਂ ਪਹਿਲਾਂ ਜਿਹੜੀ ਲੱਸੀ ਦਾ ਲੰਗਰ ਸ਼ੁਰੂ ਹੋਣ ਜਾ ਰਿਹਾ ਆ, ਉਹਦੇ ਲਈ ਗੁਰਦੁਆਰਾ ਸਾਹਿਬ ਲਈ ਬਾਬਾ ਜਵਾਹਰ ਦਾਸ ਜੀ ਦੇ ਸਥਾਨ ਲਈ ਲੱਸੀ ਦਾ ਜਿਹੜੀ ਬਾਲਟੀ ਭੇਜੀ ਜਾ ਰਹੀ ਆ, ਸੋ ਸੇਵਾਦਾਰ ਉਹ ਲੈ ਕੇ ਜਾ ਰਹੇ ਆ ਜੀ। ਦੇਗਾਂ ਬਣਾਈਆਂ ਗਈਆਂ ਸੀ, ਸੋ ਦੇਗ ਨੂੰ ਭੋਗ ਲੱਗਾ, ਉਹ ਵਰਤਾਈ ਜਾਊਗੀ ਪਹਿਲਾਂ ਸਾਧ ਸੰਗਤ ਦੇ ਵਿੱਚ।
ਠੰਡੀ ਘੱਟ ਆ ਬਈ।
ਪਾਤੀ ਪਾਤੀ ਬਰਫ। ਲਓ ਜੀ, ਭੋਗ ਪਰਵਾਇਆ, ਲੱਸੀ ਦਾ ਲੰਗਰ ਹੋ ਗਿਆ ਸ਼ੁਰੂ ਤੇ ਰੌਣਕਾਂ ਨਾਲ ਹੀ ਲੱਗ ਗਈਆਂ, ਦੇਖ ਲਓ। ਕਿਉਂ ਬਾਈ ਜੀ? ਆਹ ਦੇਖ ਲਓ, ਸੰਗਤਾਂ ਦੀ ਰੌਣਕ ਨਾਲ ਹੀ ਲੱਗ ਗਈ ਆ ਤੇ 3 ਦਿਨ ਇੱਦਾਂ ਸੇਵਾ ਚੱਲੂਗੀ ਲਗਾਤਾਰ। ਜੀ ਆਪਾਂ ਵੀ ਲੱਸੀ ਪੀ ਲਈਏ। ਸੋ ਸੰਗਤਾਂ ਬਹੁਤ ਵੱਡੀ ਗਿਣਤੀ 'ਚ ਆ ਗਈਆਂ ਆ, ਆਪਾਂ ਲੱਸੀ ਪੀ ਕੇ ਫੇਰ ਤੋਂ।
ਲਓ ਜੀ।
ਹਾਂਜੀ ਹਾਂਜੀ, ਬੋਲੋ ਤੁਸੀਂ ਬੋਲੋ। ਲਓ ਜੀ, ਲੱਸੀ ਦਾ ਪਹਿਲਾ ਗਲਾਸ ਆਪਾਂ ਪੀ ਲਈਏ। ਸੋ ਜਿਹੜਾ ਘੇ ਆ ਦੇਖੋ, ਜਿਹੜਾ ਘੇ ਉੱਪਰ ਜੰਮਿਆ ਹੋਇਆ ਆ।
ਤੇ ਬਾਬਾ ਜੀ ਲੱਸੀ ਛਕਣ ਡਏ ਜੇ। ਬਾਬਾ ਜੀ ਨਾਂ ਦਾ।
ਕਿਆ ਬਾਤ ਆ, ਪੂਰਾ ਆਨੰਦ ਮੈਂ ਕਿਹਾ ਜੀ, ਪੂਰਾ ਠੰਡ 'ਚ ਹੋਰ ਠੰਡ ਪਾਈ ਜਾਂਦੇ ਵਾਹਿਗੁਰੂ। ਵਾਹ ਕਿਆ ਬਾਤ। ਬਸ ਕਰ ਲਓ ਬੰਦ ਜੀ। ਮੈਂ ਕੋਨਾ ਕੋਨਾ ਇੱਕ ਵਾਰੀ ਗਾਲਾਂ ਕਰ।